ਜਵਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੱਲੋਂ ਅੰਮ੍ਰਿਤਸਰ ਮੈਡੀਕਲ ਕਾਲਜ ਤੋਂ ਅjnਾਲਾ ਦੇ ਹੜਪੀੜਿਤ ਪਰਿਵਾਰਾਂ ਲਈ 15 ਐਂਬੂਲੈਂਸਾਂ ਨੂੰ ਹਰੀ ਚੰਡੀ ਦੇ ਕੇ ਕੀਤਾ ਰਵਾਨਾ ਦਾ ਪਰਮਿਸ਼ਨ ਬੱਚਿਆਂ ਦੇ ਮੈਡੀਕਲ ਸਰਵਿਸ ਸਰਵਿਸ ਹੁੰਦਾ ਹੈ ਉਹਨਾਂ ਨੂੰ ਡਾਕਟਰ ਦੀਆਂ ਲੋੜਾਂ ਉਹ ਮੈਡੀਕਲ ਕਰੇਗਾ ਕਿ ਕਰੇਗਾ ਉਹਨਾਂ ਦਾ ਦੇਖਭਾਲ ਕਰੋਗੇ ਸਭ ਤੋਂ ਪਹਿਲੀ ਗੱਲ ਹੈ ਕਿ ਉਹਨਾਂ ਨੂੰ ਬੈਟਰੀ ਤੇ ਗਿਆਨ ਸੰਪਰਕਿਆ ਕੀ ਜਵਾਬ ਦੇ ਪਿਆਣਾ ਤੋਂ On this level if she takes far away from going интерlockery while three day are gone to the MICHAEL On this level every day, while there was no direction for many panels There has teachers ofISH. A. Levels 8, 2. Motive pay when they came g- framework � got them in here, some�� of them might be a 有 training ਤੁਹਾਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਆਪਣਾ ਵੀ ਧਰਦਾ ਵੀ ਕਰਦੇ ਹੋ ਨਾ ਇਹ ਖਾਲਾ ਪਾਣੀ ਵੀ ਕਰਦੇ ਹੋ। ਪਾਣੀ ਕਰਦੇ ਹੋ। ਪਾਣੀ ਪਾਣਾ ਨਾ ਨਾ। ਮੌਜੂਦਾ ਪਾਣੀ ਨੂੰ ਗਰਮ ਕਰਕੇ ਪੀਣਾ। ਜਾਂ ਤੁਹਾਨੂੰ ਆਪਾਂ ਇੱਕ ਕੋਈ ਦੇ ਦਸਾਂਹੁੰਦੇ ਤੇ ਪੀਓ। ਆ ਕਰੋਰੀ ਦੀਆਂ ਗੋਲੀਆਂ ਦੇ ਦਿੱਤੀਆਂ 20 ਲੀਟਰ ਦੇ ਵਿੱਚ ਵੱਡੀ ਬਾਲਟੀ ਵਿੱਚ ਪਾ ਕੇ ਰੱਖ ਦਿਓ 20 ਮਿੰਟ ਬਾਅਦ ਪੀ ਸਕਦੇ ਹੋ। ਤੁਸੀ ਬਿਮਾਰ ਨਹੀਂ ਹੋਵੋਗੇ। ਜੇ ਫਿਰ ਵੀ ਕੋਈ ਦਿੱਕਤ ਹੋਵੇ ਕੋਈ ਐਮਰਜੈਂਸੀ ਹੋਵੇ ਤਾਂ 104 ਨੰਬਰ ਤੇ ਕਾਲ ਕਰੋ। ਕਿੰਨੇ ਤੇ 104 ਇਹ ਹਰ ਇੱਕ ਨੂੰ ਦੱਸਣਾ ਕੋਈ ਹੋਵੇ ਕਿਸੇ ਤਰ੍ਹਾਂ ਦੀ ਐਮਰਜੈਂਸੀ ਹੋਵੇ ਕੋਈ ਪ੍ਰੈਗਨੈਂਟ ਬੇਟੀ ਆ ਉਹਨੂੰ ਹੈਲਪ ਚਾਹੀਦੀ ਆ ਫਿਰ ਉਹ ਸਨੇਕ ਬਾਈਟ ਹੋ ਗਈ ਕਿ ਕਿਸੇ ਨੂੰ ਡੌਗ ਬਾਈਟ ਹੋ ਗਈ ਕਿਸੇ ਨੂੰ ਕੋਈ ਬੁਖਾਰ ਹੋ ਗਿਆ ਦੇ ਦੇ 1% ਦੇ ਵਿੱਚ ਜੇ 2 ਜਾਂ 3 ਤੋਂ ਵੱਧ ਲੋਕਾਂ ਨੂੰ ਬੁਖਾਰ ਹੋ ਜਾਵੇ ਜਾਂ ਡਾਇਰੀਆ ਹੋ ਜਾਵੇ ਤਾਂ ਇਮੀਡੀਏਟਲੀ ਆਸਾਮ ਨੂੰ ਕਹਣਾ 104 ਨੰਬਰ ਤੇ ਕਾਲ ਕਰਨਾ ਡਾਕਟਰ ਆਣਗੇ ਜੇ ਬੁਖਾਰ ਹੋਏਗਾ ਉੱਥੇ ਸਪਰੇਅ ਕਰ ਲਗੇ ਕਮਿਊਨੀਕੇਸ਼ਨ ਕਰ ਲਗੇ ਜੇ ਕਿਸੇ ਨੂੰ ਡਾਇਰੀਆ ਹੋਏਗਾ ਤਾਂ ਪਾਣੀ ਦੇ ਸੈਫ ਲੈ ਕੇ ਪਾਣੀ ਦੇ ਸੈਫ ਵਰਸ ਕਰਗੇ ਔਰ ਲੋਕਾਂ ਦਾ ਇਲਾਜ ਕਰ ਲਗੇ ਕਦੇ ਵੀ ਇਹ ਨਹੀਂ ਸੋਚਦਾ ਕਿ ਕੱਲ ਨੂੰ ਚਲੇਗਾ ਮਾਂ। ਕੱਲ ਕਰ ਲਾਂਗੇ। ਜੇ ਕੋਈ ਐਮਰਜੈਂਸੀ ਆ ਤਾਂ ਉਸੇ ਵੇਲੇ 104 ਨੰਬਰ ਤੇ ਕਾਲ ਕਰੋ। ਜਾਂ ਜਿਹੜਾ ਨੀਰੈਸਟ ਹਸਪੀਟਲ ਹੈਗਾ ਜਿਹੜਾ ਕਾ ਯੰ ਨਾਲਾ ਹੋਵੇ ਰਮਦਾਸ ਹੋਵੇ ਜਾਂ ਜਿਹੜੇ ਆਪਾਂ ਅੰਮ੍ਰਿਤਸਰ ਸਾਹਿਬ ਆਪਾਂ ਕਿਹਾ ਉਹਨੂੰ ਪਤਾ ਹੋਵੇਗਾ ਕਿ ਉਹ 24 ਘੰਟੇ ਚੱਲਦੇ ਪਏ ਆ ਤੇ ਉੱਥੇ ਵੀ ਪਹੁੰਚ ਸਕੋ। ਠੀਕ ਹੈ ਸੇ ਦੂਰ ਛੋਟੇ ਨੰਬਰ ਤੇ ਬੋਲੋ। ਪੂਰਾ ਸ਼ਾਂਤ ਬਸ। ਬਿਲਕੁਲ ਠੀਕ ਹੈ। ਅਗਲੇ ਲੱਗੇ ਅਖੀਰ ਇਸ ਤਰ੍ਹਾਂ ਕੀ ਕਰਨਾ ਹੈ। ਠੀਕ ਹੈ ਜੀ ਨੋ ਆਜ ਨਾਲ ਸੇ ਬੀਆਰ ਇੰਟਰੀਂਗ ਦਾ ਨੈਕਸਟ ਫੇਜ਼ ਜੀ ਪਹਿਲਾ ਰੈਸਕਿਊ ਸੀਗਾ ਜੀ ਫਿਰ ਮੈਡੀਕਲ ਰੀਲੀਫ ਸੀਗਾ ਜਿਹਦੇ ਵਿੱਚ ਅਸੀਂ ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਅਸੀਂ ਜਿੱਥੇ ਤੱਕ ਐਂਬੂਲੈਂਸ ਜਾਂਦੀ ਜੀ ਉੱਥੇ ਐਂਬੂਲੈਂਸ ਉੱਥੇ ਬੇਸ ਹਸਪੀਟਲ ਸੈਟਅਪ ਕੀਤਾ 24 ਐਮਰਜੈਂਸੀ ਦੀਆਂ ਸਰਵਿਸਿਸ ਦਿੱਤੀਆਂ ਉਸ ਤੋਂ ਅੱਗੇ ਅਸੀਂ ਬੋਰਟ ਐਮ뷸ੈਂਸ ਦਾ ਬੰਦਾ ਬੰਦੋਬਸ ਕੀਤਾ ਸੀ ਜਿਹਦੇ ਨਾਲ ਅਸੀਂ ਜਿਹੜਾ ਤੁਸੀਂ ਮੀਡੀਆ ਨੇ ਹਾਈਲਾਈਟ ਕੀਤਾ ਸੀ ਇੱਕ ਬੱਚਾ ਸੀ ਜਿਹਨੂੰ ਗੁਰਦੇ ਦੀਆਂ ਬਿਮਾਰੀਆਂ ਸੀ ਉਹਨੂੰ ਉਹਨੂੰ ਲੈ ਕੇ ਆਏ ਬੋਰਟ ਦੇ ਉੱਤੇ ਦਾਖਲ ਕਰਾਇਆ ਉਹਦਾ ਇਲਾਜ ਕਰਾਇਆ ਕਿਉਂਕਿ ਉਹਦਾ ਇਲਾਜ ਕੀ ਜੇ ਤਾਂ ਚੱਲਦਾ ਸੀ ਅਸੀਂ ਉਹਨਾਂ ਡਾਕਟਰਾਂ ਦੇ ਨਾਲ ਵੀ ਜਿਹੜਾ ਹੈਗਾ ਰਾਤ ਦਾ ਕੈਂਪ ਕਰਕੇ ਪਹਿਲੀ ਮੈਡੀਸਿਨ ਦੇ ਤੁਰ ਉਹਦਾ ਕੀ ਜੇ ਤਾਂ ਵੀ ਇਲਾਜ ਚੱਲਦਾ ਅੱਥੇ ਲੋਕਾਂ ਦਾ ਡਾਕਟਰ ਟ੍ਰੀਟ ਕਰ ਰਿਹਾ ਲੇਕਿਨ ਉਹਦੀ ਜਿਹੜੀ ਕਨਸਟਰੇਸ਼ਨ ਹੈ ਉਹ ਕੋਈ ਕੀ ਜੇ ਤਾਂ ਚੱਲ ਜੇ ਉਹ ਜੀ ਇਸੇ ਤਰ੍ਹਾਂ ਹੋਰ ਜਿਹੜੀ ਸਾਡੀ ਅਗਲੀ ਹੈ ਜੀ ਅਸੀਂ ਹੋਰ ਵੀ ਜਲਦੀ ਪ੍ਰੋਟੈਕਟਡ ਲੇਡੀਜ਼ ਇਸ ਸ네ਕ ਬਾਈਟ ਦੀ ਉਹਨਾਂ ਸਾਰਿਆਂ ਨੂੰ ਰੈਸਕਿਊ ਕਰਕੇ ਉਹਦੇ ਵਾਸਤੇ ਇੱਕ ਸਾਡਾ ਹੈਲਪਲਾਈਨ ਨੰਬਰ 104 ਕੋਈ ਵੀ ਮੈਡੀਕਲ ਐਮਰਜੈਂਸੀ ਹੋਵੇ ਹੁਣ ਜਿਹੜਾ ਸਾਡਾ ਅਗਲੀ ਫੇਸ ਸ਼ੁਰੂ ਹੋ ਰਹੀ ਹੈ ਜਿਹਦੇ ਵਿੱਚ ਅਸੀਂ ਕਰਾ ਹੈਗਾ ਪ੍ਰੋਫੈਕਸ਼ਨ ਆਫ ਐਨੀ ਮੇਜਰ ਵਾਟਰ ਬੋਰਨ ਵੈਕਟਰ ਬੋਰਨ ਡਿਜ਼ੀਜ਼ ਉਹਦੇ ਵਾਸਤੇ ਜਿਹੜਾ ਹੈਗਾ ਅਸੀਂ ਉਹਨ ਇੱਕ ਸੈਕਟਰ ਵਾਈਜ਼ ਪਲੈਨਿੰਗ ਕਰੀਏ ਉਹਦੇ ਵਿੱਚ ਫਿਊਮਿਗੇਸ਼ਨ ਹੋਏਗੀ ਤਾਂ ਕੀ ਔਰ ਮਲੇਰੀਆ ਚੱਕਰਗੂੜੀਆਂ ਦੀ ਰੋਕਥਾਮ ਵਾਸਤੇ ਲਾਰਵਿਸਾਈਟ੍ਰੀ ਲਏ ਹੋਏਗਾ ਸੇਫ ਡ੍ਰਿੰਕ ਵਾਟਰ ਤੇ ਸਟ੍ਰੈਸ ਹੋਏਗਾ ਸਾਡਾ ਔਰ ਇਹਦੇ ਨਾਲ ਨਾਲ ਜਿਹੜਾ ਹੈਗਾ ਬਾਕੀ ਦੇ ਜਿਹੜੀਆਂ ਸਾਰੀਆਂ ਮੈਜਰਸ ਆਈਆਂ ਕਿ ਲੋਕਾਂ ਨੂੰ ਉਹਦੇ ਬਾਰੇ ਜਾਣਕਾਰੀ ਦੇਣਾ ਹੈ ਡੋਰ ਟੂ ਡੋਰ ਸਰਵੇ ਕਰਨਾ ਜੇ ਕੋਈ ਪੇਸ਼ੰਦਾ ਕਿਸੇ ਕੋਲ ਦਵਾਈ ਚਾਹੀਦੀ ਹੈ ਕਿਸੇ ਨੂੰ ਉਹਦੇ ਤੱਕ ਦਵਾਈ ਪਹੁੰਚਾਣਾ ਔਰ ਸਾਰੇ ਪਿੰਡਾਂ ਦੇ ਵਿੱਚ ਮੈਡੀਕਲ ਕੈਂਪ ਲਾ ਕੇ ਇਹ ਜਿਹੜੀਆਂ ਐਮਬੂਲੈਂਸ ਹੈ ਇਹ ਸੈਕਟਰ ਵਾਈਜ਼ ਹੁਣ ਜਾਣ ਗਈਆਂ ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਾਣ ਗਈਆਂ ਸਾਰੇ ਪਿੰਡਾਂ ਦੇ ਵਿੱਚ ਜਿਹੜੇ ਹੈਗੇ ਆ ਲਗਾਤਾਰ ਕੈਂਪ ਲੱਗਣਗੇ ਤਾਂ ਕਿ ਕਿਸੇ ਨੂੰ ਕੋਈ ਮੈਡੀਕਲ ਸਹੂਤਾ ਚਾਹੀਦੀ ਆ ਤੇ ਉਹਨਾਂ ਤੱਕ ਉੱਥੇ ਵੀ ਪਹੁੰਚਾਈ ਜਾ ਸਕੇ ਜੇ ਲੋੜ ਹੈ ਤਾਂ ਉਹਨੂੰ ਐਂਬੂਲੈਂਸ ਤੇ ਲਿਆ ਕੇ ਹਸਪਤਾਲ ਚ ਲੈ ਜਾਇਆ ਜਾ ਸਕੇ ਸੋ ਹੁਣ ਇਹ ਸਾਡੀ ਜਿਹੜੀ ਨੈਕਸਟ ਪੇਜ ਆ ਜਿਹੜੀ ਪ੍ਰੀਵੈਂਸ਼ਨ ਆਫ ਡਿਸੀਜ਼ ਚਾਹੀਓ ਗੰਦੇ ਪਾਣੀ ਨਾਲ ਹੋਣ ਵਾਲੀਆਂ ਬਿਮਾਰੀਆਂ ਜਾਂ ਉਹ ਮੱਖੀਆਂ ਮੱਛਾਂ ਨਾਲ ਹੋਣ ਬਿਮਾਰੀਆਂ ਜਾਂ ਕੋਈ ਮ우스 ਡੇਗ ਮਾਈਟ ਤੇ ਡੌਗ ਮਾਈਟ ਆ ਉਹਨਾਂ ਦੀ ਰੋਕਥਾਮ ਤੇ ਉਹਨਾਂ ਦੇ ਇਲਾਜ ਵਾਸਤੇ ਜਿਹੜਾ ਹੈਗਾ ਇਹ ਹੁਣ ਸਾਡੀ ਜਿਹੜੀ ਪੇਜ ਅਸੀਂ ਸ਼ੁਰੂ ਕਰ ਰਹੇ ਆਂ ਕਕਸੋ ਬੋਤੇ ਹੋ ਜਿਹੜਾ ਸ਼ੁਰੂਤ ਦੇ ਨਾਲ ਬਿਮਾਰੀ ਹੋ ਰਹੀ ਹੈ ਸਪਾਇਨ ਫੰਡਾਰੀ ਵਾਲ ਕਲੀਅਰ ਵੀ ਕੀ ਹੈ ਕੋਈ ਕੋਈ ਫੀਵਰ ਦੀ ਸਰਕਟ ਹੋਈ ਹੈ ਹਾਂ ਕੋਈ ਗੱਲ ਨਹੀਂ ਉਹਦੇ ਤੇ ਜਿਹੜਾ ਹੈਗਾ ਜਿਹੜੀ ਹੁਣ ਤੱਕ ਵੀ ਸਾਡੇ ਕੋਲ ਇਨਫੋਰਮੇਸ਼ਨ ਹੈ ਵੀ ਉਹ ਬਿਮਾਰੀ ਜਿਹੜੀ ਹੈਗੇ ਹਿਊਮਨਸ ਦੇ ਵਿੱਚ ਨਹੀਂ ਹੁੰਦੀ ਹੈ ਬਸ ਉਹਦੇ ਵਾਸਤੇ ਉਹਦੀ ਟੈਸਟਿੰਗ ਸਾਰੀ ਉਹਦੀ ਜਿਹੜੇ ਉਹਨਾਂ ਨੂੰ ਏਰੀਆ ਨੂੰ ਕਾਡਰਨ ਆਫ ਕਰਨਾ ਜੋ ਉਹਦੇ ਵਾਸਤੇ ਨੈਚਰਲ ਪ੍ਰੋਕਾਸ਼ਨ ਹੈ ਅਸੀਂ ਬਿਲਕੁਲ ਸਾਰੀਆਂ ਪ੍ਰੋਕਾਸ਼ਨ ਲੈ ਰਹੇ ਆ ਕਿਸੇ ਕਿਸਮ ਦਾ ਪੈਨਿਕ ਕਰਨ ਦੀ ਕੋਈ ਦਿੱਕਤ ਨਹੀਂ ਹੈ ਕਿਸੇ ਵਿੱਚ ਬੰਦੇ ਨੂੰ ਸਾਹ ਦੀ ਤਕਲੀਫ ਹੋਵੇ ਰੈਸਪੀਰੇਟਰੀ ਡਿਸਟ्रेस ਹੋਵੇ 104 ਨੰਬਰ ਤੇ ਕਾਲ ਕਰੋ ਅਸੀਂ ਸਾਰਾ ਪ੍ਰੋਵੈਂਟੋ ਬਾਇਰਸ ਵੀ ਲੈ ਰਹੇ ਆ ਤੇ ਉਹਦਾ ਜਿਹੜਾ ਲੋਕਾਂ ਤੱਕ ਛੜੀ ਹੈਗੀ ਦਵਾਈ ਪਾਣਾ ਦਵਾਈ ਬੂਟੀ ਪਾਣਾ ਉਹ ਵੀ ਕਰ ਰਹੇ ਆ ਦੋਨੋਂ ਜਿਹੜੀ ਜਿਹੜੇ ਦੋਨੇ ਕੰਮ ਆ ਅਸੀਂ ਉਹ ਲਗਾਤਾਰ ਕਰ ਰਹੇ ਆ ਜਿਆਦਾ ਕਿਸੇ ਪੁਲਿਸ ਫਿੰਗ ਫਾਰਮੇਸੀ ਵਿੱਚ ਵੀ ਟੈਸਟ ਕੋਈ ਸੈਟਿੰਗ ਹਾਂ ਸਾਰੇ ਹੋ ਰਹੀ ਹੈ ਜੀ ਇਹਨਾਂ ਦੇ ਵਿੱਚ ਵੀ ਹੋ ਰਹੀ ਹੈ ਪੋਲਟਰੀ ਦੇ ਵਿੱਚ ਵੀ ਹੋ ਰਹੀ ਹੈ ਉਹ ਜਿਹੜੇ ਰਿਸਪੈਕਟਿਵ ਡਿਪਾਰਟਮੈਂਟ ਹੈ ਸਾਡੇ ਕੋਲੇ ਪੁਜ ਇੰਡਸਟਰੀ ਹੈਗੀ ਆ ਪੀਯੂ ਯੂ ਦੇ ਵਿੱਚ ਉਹ ਸਾਰਾ ਉਹ ਵੀ ਕੰਮ ਕਰ ਰਹੇ ਉਹ ਵੀ ਐਕਟਿਵ ਹੈਗੇ ਆ ਔਰ ਇਥੋਂ ਤੱਕ ਕਿ ਸਾਡਾ ਜਿਹੜਾ ਪੰਜਾਬ ਪੁਲਿਸ ਕੰਟਰੋਲ ਬੋਰਡ ਆ ਸ਼ਹਿਰ ਮੈਕਮੇਟ ਤੋਂ ਸਵਾਈ ਪੀਏਯੂ ਔਰ ਬੀਪੀਸੀਬੀ ਉਹ ਵੀ ਜਿਹੜੇ ਹੈਗੇ ਡਿਫਰੈਂਟ ਕੰਟ੍ਰੈਕਟ ਤੇ ਪਾਣੀ ਦੀ ਟੈਸਟਿੰਗਾਂ ਜੋ ਹੋ ਸਾਰੀ ਟੈਸਟਿੰਗ ਹੈ ਇਹ ਤਿੰਨ ਚਾਰ ਲੈਵਲ ਤੇ ਸਾਰੇ ਜਿੰਨੇ ਡਿਪਾਰਟਮੈਂਟਸ ਸੋ ਕਰਦੇ ਲੋਕਾਂ ਚ ਪੈਨਿਕ ਤਾਂ ਹਜੇ ਵੀ ਹੈਗਾ ਜੀ ਕਿ ਆਫਟਰ ਪਾਣੀ ਨਿਕਲਣ ਤੋਂ ਬਾਅਦ ਹੁਣ ਜਿਆਦਾ ਉਹਨਾਂ ਨੂੰ ਡਰ ਹੈਗਾ ਕਿ ਵੀ ਬਿਮਾਰੀਆਂ ਦਾ ਤੇ ਆਪਾਂ মিডিਆ ਵੱਲੋਂ ਉਹਨਾਂ ਨੂੰ ਆਪਾਂ ਅਪੀਲ ਸ਼ੋਰ ਕਰੀਏ ਕਿ ਤੁਸੀਂ ਇਤਸਾਰ ਨੰਬਰ ਤੇ ਕਾਲ ਕਰਨਾ ਹੈ ਆਪਣੀ ਜਿਹੜੀ ਆਸ਼ਾ ਵਰਕਰ ਨੂੰ ਵੀ ਕੋਈ ਕਨਵੇ ਕਰੋਂਗੇ ਆਸ਼ਾ ਵਰਕਰ ਜਿਹੜੀ ਹੈਲੀ ਆਪਣੇ ਹੈਲਥ ਸੈਂਟਰ ਦੇ ਸਟਾਫ ਨਾਲ ਕਿ ਉਹ ਸਿਵਲ ਸਰਜਨ ਨਾਲ ਕਮਿਊਨੀਕੇਟ ਕਰਕੇ ਜਿੱਥੇ ਲੋੜ ਹੋਏਗੀ ਅਸੀਂ ਮੈਡੀਕਲ ਕੱਪ ਲਾਵਾਂਗੇ ਜਿੱਥੇ ਲੋੜ ਹੋਏਗੀ ਸਾਡੀ ਐਂਬੂਲੈਂਸ ਪਹੁੰਚੇਗੀ ਫਿਊਨੀਕੇਸ਼ਨ ਕਰਾਂਗੇ ਔਰ ਜਿਹੜਾ ਤੁਹਾਡਾ ਬਾਕੀ ਸਾਰਾ ਹੈਗਾ ਆਪਣਾ ਨਾਲ ਨਾਲ ਉਸ ਸਪਰੇ ਕਰਾਨੀ ਸਫਾਈ ਵਾਸਤੇ ਜਿਹੜਾ ਡਿਪਾਰਟਮੈਂਟ ਰੂਰਲ ਡਿਵੈਲਪਮੈਂਟ ਅੰਡਰ ਜਿਹੜੇ ਮਿਨਿਸਟਰ ਕਾਰਪੋਰੇਸ਼ਨਾਂ ਚੋਂ ਕਮੇਟੀਜ਼ ਹੈਗੀਆਂ ਉਸ ਸਪੈਸ਼ਲ ਮਹਿੰਮਤ ਵਾਲੀਆਂ ਸਫਾਈ ਵਾਸਤੇ ਤੋ ਆਲ ਪੋਸਿਬਲ ਪ੍ਰਕਿਰਿਆਵਾਂ ਰਹੀਆਂ ਜਾਣਗੀਆਂ ਜੀ ਕੋਈ ਮੇਜਰ ਨਹੀਂ ਕੋਈ ਦਿੱਕਤ ਨਹੀਂ ਆਈ ਲੋਕਾਂ ਨੂੰ ਕਮਰਾਣ ਦੀ ਹੋ ਗਈ ਠੀਕ ਹੈ ਇਸ ਤੋਂ ਸਵਾਇ ਰਹਿਣਾ ਸਾਡੇ ਇੰਦਰਾ ਖਾਲ 21 ਡਾਕਟਰ ਜੁਆਇਨ ਕਰ ਗਏ ਬਹੁਤ ਸਾਰੇ ਡਾਕਟਰ ਪੋਸਟ ਕੀਤੇ ਆ ਫਲੱਡ ਫੱਕੜੀ ਦੇ ਸਿੱਧੇ ਭੇਜਤੇ ਆ ਜਿਹੜੇ ਨਵੇਂ 1000 ਰੁਪਏ ਕਰਨੇ ਸੀ ਉਹਨਾਂ ਤੋਂ 750 ਨੇ ਅਜੇ ਜਿਹੜਾ ਉਹਨਾਂ ਦਾ ਕਲੀਅਰ ਹੋ ਗਿਆ ਹੈਗਾ ਨਾ ਤਾਂ ਅਸੀਂ ਕਿਤੇ 20 ਕਿਤੇ 21 ਕਿਤੇ 30 ਕਿਤੇ 40 ਵੀ ਜੁਆਇਨ ਕਰ ਗਏ ਤੋ ਨਵੇਂ ਡਾਕਟਰ ਵੀ ਆ ਗਏ ਤੇ ਦੂਜਾ ਸਟਾਫ ਵੀ ਆ ਗਿਆ ਇਸ ਤੋਂ ਫਰੈਜ ਨੇ ਨਰਸ ਸਟੂਡੈਂਟਸ ਲਗਾਤਾਰ ਕੰਮ ਕਰ ਰਹੇ ਆ ਆਸ਼ਾ ਵਰਸਸ ਕਰ ਸਾਡੇ ਆਰਥਿਕ ਵਾਲਾ ਸੈਂਟਰ ਦੇ ਸਟਾਫ ਅਸੀਂ ਤਾਂ ਹੁਣ ਸੰਡੇ ਨੂੰ ਵੀ ਸਾਰੀਆਂ ਸਰਵਿਸਿਸ ਕਰਕੇ ਚਲਾ ਰਹੇ ਹਾਂ ਠੀਕ ਤੋਂ ਅਸੀਂ ਕੱਲੋ ਵੀ ਜਿਹੜਾ ਸੀ ਫੀਡਬੈਕ ਮਾਇਆ ਉਹ ਪੂਰੀ ਤੰਦੇਹੀ ਨਾਲ ਜਿਹੜਾ ਹੈਗਾ ਸੇਵਾ ਚ ਲੱਗਿਆ ਹੋਇਆ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆ ਰਹੀ ਸਾਡੀ ਅਭਜੋਤ ਬੱਚਾ ਨੂੰ ਹਾਂ ਹਾਂ ਸਰਕਾਰ ਮੁਫਤ ਕਰਾਏਗੀ ਜਿੰਨਾ ਮਰਜ਼ੀ ਖਰਚਾ ਹੋਵੇ ਚਾਹੇ 2 ਲੱਖ ਹੋਵੇ 10 ਲੱਖ ਹੋਵੇ ਇਸ ਤੋਂ ਸਵਾਏ ਉਹਨਾਂ ਦੇ ਪਰਿਵਾਰ ਕਿਉਂਕਿ ਕਿ ਰਾਜ ਮਿਸਤੀ ਦਾ ਪਰਿਵਾਰ ਹੈ ਰੋਜ਼ੀ ਰੋਟੀ ਵਾਸਤੇ ਉਹਨਾਂ ਦਾ ਉਹਨਾਂ ਨੂੰ ਇੱਕ ਦਾਨੀ ਸੱਜਣਾ ਵੱਲੋਂ ਮੈਨੂੰ ਕੁਝ ਚੱਕ ਦਿੱਤੇ ਗਏ ਸੀਗੇ ਉਹ ਮੈਂ ਜਿਹੜੇ ਹੈਗੇ ਆ ਜਿਹੜੇ ਇਸ ਤਰ੍ਹਾਂ ਦੇ ਰੋ ਮੈਂ ਮੀਡੀਆ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇਸ ਨੂੰ ਹਾਈਲਾਈਟ ਕੀਤਾ ਸਾਡੇ ਮੁੱਖ ਮੰਤਰੀ ਸਾਹਿਬ ਨੇ ਉਹਦੀ ਕੌਮਨਿਟੀ ਅਸੈਂਬਲੀ ਹੋਰ ਮੈਨੂੰ ਉਹਨਾਂ ਨੇ ਕਿਹਾ ਕਿ ਰਸਤਾਂ ਦੇ ਨੰਬਰ ਤੇ ਦਾ ਇਲਾਜ ਕਰਾਓ ਅਸੀਂ ਉਹ ਕਰਾ ਰਹੇ ਹਾਂ ਬੱਚੇ ਦਾ ਇਲਾਜ ਵੀ ਕਰਾਵਾਂਗੇ ਹੋਰ ਵੀ ਜਣੇ ਜਿਹੜਾ ਫਲੱਡ ਜਿਹੜਾ ਵੀ ਕੋਈ ਫਲੱਡ ਇਫੈਕਟਿਡ ਹੈ ਉਹਨਾਂ ਦਾ ਇਲਾਜ ਵੀ ਕਰਾਵਾਂਗੇ ਉਹਨਾਂ ਦਾ ਘਰ ਦਾ ਸਾਰਾ ਸਮਾਨ ਵੀ ਦੇਵਾਂਗੇ ਘਰ ਦਾ ਡੈਮੇਜ ਵੀ ਦੇਵਾਂਗੇ ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਨੂੰ ਰੋਜ਼ੀ ਰੋਟੀ ਦਾ ਵੀ ਉਹਨਾਂ ਦੇ ਵਾਸਤੇ ਕੋਈ ਨਾ ਕੋਈ ਬੰਦੋਬਸਤ ਪੱਛਾ ਦੀ ਕੰਡੀਸ਼ਨ ਕਿਸ ਤਰ੍ਹਾਂ ਸਰ ਪੱਚਾ ਦੀ ਕੰਡੀਸ਼ਨ ਜਿਹੜੀ ਹੈਗੀ ਆ ਉਹ ਠੀਕ ਹੈਗੀ ਇਹ ਜਿਹੜੀ ਬਿਮਾਰੀ ਹੈਗੀ ਹੈ ਟੋਰੇਬਲ ਹੈਗੀ ਹੈ ਕੀ ਪੌਣ ਵਾਲੀ ਹੈ ਉਹ ਇਲਾਜ ਹੋ ਸਕਦਾ ਉਹਦਾ ਪਰ ਜੇ ਇਲਾਜ ਨਾ ਹੋਵੇ ਤਾਂ ਉਹਦਾ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਕਿ ਜਾਨਲੇਵਾ ਵੀ ਹੋ ਸਕਦੀ ਸੀ ਤੇ ਮੀਡੀਆ ਦਾ ਧੰਨਵਾਦ ਹੈ ਜ ਸਾਰਿਆਂ ਦਾ ਧੰਨਵਾਦ ਹੈ ਕਿ ਅਸੀਂ ਉਹ ਤੱਕ ਪਹੁੰਚ ਸਕੇ ਉਹਦਾ ਇਲਾਜ ਸ਼ੁਰੂ ਹੋ ਗਿਆ ਤੇ ਬੈਸਟ ਪੋਸਿਬਿਲਿਟੀ ਟਰੀਟਮੈਂਟ ਦੇਾਂਗੇ ਜੀ ਬਾਕੀ ਸਰਵ ਲੋਕਾਂ ਔਖੇ ਨਾਮ ਜੀ ਠੀਕ ਹੈ ਥੈਂਕ ਯੂ ਸਰ